ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। 12/9/2024 ਨੂੰ ਜੱਸਾ ਪੱਟੀ ਔਰ ਵਿਕਰਾਂਤ ਦੇ ਵਿੱਚ ਜਿਹੜੀ ਕੁਸ਼ਤੀ ਹੋਈ ਹੈ, ਇਹ ਵੀ ਬਹੁਤ ਲਾਜਵਾਬ ਹੋਈ ਹੈ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀ, 11 ਤਰੀਕ ਨੂੰ ਸਿਕੰਦਰ ਸ਼ੇਖ ਨਾਲ ਵਿਕਰਾਂਤ ਦੀ ਕੁਸ਼ਤੀ ਹੋਈ ਸੀ, ਜਿਸ ਦੇ ਵਿੱਚ ਸਿਕੰਦਰ ਸ਼ੇਖ ਨੇ ਬਾਜੀ ਮਾਰੀ ਸੀ। ਔਰ ਸਿਕੰਦਰ ਸ਼ੇਖ ਦੱਸਿਆ ਸੀਗਾ ਤੁਹਾਨੂੰ ਕਿ ਪਹਿਲਾਂ ਵਾਂਗੂ ਇੱਕ ਆਪਣੀ ਜਿਵੇਂ ਪਹਿਚਾਣ ਰੱਖਦਾ ਕਿ ਝਪੱਟਾ ਮਾਰ ਕੇ ਖੇਡਣ ਦੀ, ਔਰ ਆਪਣੇ ਵਿਰੋਧੀ ਪਹਿਲਵਾਨ 'ਤੇ ਇੱਕਦਮ ਪ੍ਰੈਸ਼ਰ ਬਣਾਉਂਦਾ ਉਹ, ਔਰ ਇੰਨਾ ਕੁ ਪ੍ਰੈਸ਼ਰ ਬਣਾ ਦਿੰਦਾ ਕਿ ਪਹਿਲਵਾਨ ਡਰ ਜਾਂਦਾ, ਸਹਿਮ ਜਾਂਦਾ, ਆਪਣੀ ਕਿਤੇ ਨਾ ਕਿਤੇ ਉਹਦਾ ਧਿਆਨ ਭੰਗ ਹੋ ਜਾਂਦਾ, ਤਾਂ ਉਹ ਕੁਸ਼ਤੀ ਹਾਰਦਾ। ਇਹੀ ਇੱਕ ਟੈਕਨੀਕ ਹੈ ਜਿਹੜੀ ਹੈ ਸਿਕੰਦਰ ਸ਼ੇਖ ਦੀ। ਸੋ ਇਸ ਤੋਂ ਬਾਅਦ ਵਿਕਰਾਂਤ ਕੁਮਾਰ, ਜਿਹੜਾ ਕਿ ਹਰਿਆਣੇ ਦਾ ਮੱਲ ਹੈ, ਉਹਦੇ ਨਾਲ ਜੱਸਾ ਪੱਟੀ ਦੀ ਕੁਸ਼ਤੀ ਹੋਈ ਹੈ 12 ਤਰੀਕ ਨੂੰ। ਇਹ ਕੁਸ਼ਤੀ ਵੀ ਬੜੀ ਲਾਜਵਾਬ ਹੋਈ ਹੈ। ਹਿੰਦੁਸਤਾਨ ਦਾ ਮੰਨਿਆ ਹੋਇਆ ਪਹਿਲਵਾਨ ਜੱਸਾ ਪੱਟੀ, ਜੋ ਕਿ ਬਹੁਤ ਹੀ ਪਾਵਰਫੁਲ ਔਰ ਬਹੁਤ ਹੀ ਇਨਾਮ ਜਿੱਤ ਚੁੱਕਿਆ ਔਰ ਲਗਭਗ ਭਾਰਤ ਦੇ ਸਾਰੇ ਹੀ ਪਹਿਲਵਾਨਾਂ ਨੂੰ ਇੱਕ ਇੱਕ ਵਾਰੀ ਚਿੱਤ ਕਰ ਚੁੱਕਾ ਹੈ। ਹਾਂ, ਕਈ ਵਾਰੀ ਪਹਿਲਵਾਨ ਇੱਦਾਂ ਹੁੰਦਾ ਕਿ ਕੁਸ਼ਤੀਆਂ ਲੜ ਲੜ ਕੇ ਬਹੁਤ ਜ਼ਿਆਦਾ ਥੱਕ ਜਾਂਦਾ ਔਰ ਵੱਡੇ ਮੱਲਾਂ ਤੋਂ ਕਈ ਵਾਰੀ ਹਾਰ ਵੀ ਜਾਂਦਾ ਹੈ। ਸੋ ਇਹ ਕੋਈ ਵੱਡੀ ਗੱਲ ਨਹੀਂ, ਇਹ ਪਹਿਲਵਾਨੀ ਹੈ। ਇੱਥੇ ਇੱਕ ਤੋਂ ਇੱਕ ਮਾਂ ਦੇ ਲਾਲ ਆਉਂਦੇ ਆ। ਔਰ ਇਹ ਵਿਕਰਾਂਤ ਦੇ ਨਾਲ ਜਿਹੜੀ ਕੁਸ਼ਤੀ ਹੋਈ ਹੈ, ਦੇਖੋ ਤੁਸੀਂ, ਬਹੁਤ ਵਧੀਆ ਹੋਈ ਹੈ। ਇਹ 'ਤੇ ਅੱਜ ਆਪਾਂ ਰਿਐਕਸ਼ਨ ਦੇ ਰਹੇ ਹਾਂ। ਸੋ ਜੱਸੇ ਪੱਟੀ ਨੂੰ ਵਿਕਰਾਂਤ ਨੇ ਟੱਕਰ ਦਿੱਤੀ ਵਧੀਆ, 5-7 ਮਿੰਟ ਤੋਂ ਵੱਧ ਵਧੀਆ। ਔਰ ਜੱਸੇ ਪੱਟੀ ਦੀ ਆਦਤ ਹੈ ਕਿ ਉਹ ਪਹਿਲਾਂ ਆਪਣੇ ਵਿਰੋਧੀ ਨੂੰ ਪਹਿਲਾਂ ਥੋੜ੍ਹਾ ਡਿਫੈਂਸਿਵ ਹੋ ਕੇ ਖੇਡਦਾ, ਉਹ ਆਪਣੇ ਵਿਰੋਧੀ ਨੂੰ ਥਕਾ ਲੈਂਦਾ ਚੰਗੀ ਤਰ੍ਹਾਂ। ਜਦੋਂ ਉਹ ਦੇਖ ਲੈਂਦਾ ਕਿ ਇਹਦਾ ਸਾਹ ਫੁੱਲ ਗਿਆ, ਇਹਦੀਆਂ ਰਗਾਂ ਫੁੱਲ ਗਈਆਂ ਔਰ ਇਹਦੇ ਤੋਂ ਹੁਣ ਮੇਰਾ ਸਾਹਮਣਾ ਔਖਾ ਹੋ ਜਾਊਗਾ ਕਰਨਾ, ਜਦੋਂ ਉਹ ਦੇਖ ਲੈਂਦਾ ਕਿ ਪਹਿਲਵਾਨ ਦਾ ਜ਼ੋਰ ਹੋ ਚੁੱਕਾ, ਜਦੋਂ ਉਹ ਦੇਖ ਲੈਂਦਾ ਹੈ ਕਿ ਪਹਿਲਵਾਨ ਨੂੰ ਜਦੋਂ ਉਹ ਪਿੱਛੇ ਧਕੇਲਦਾ ਤਾਂ ਪਿਛਾਂਹ ਨੂੰ ਜਦੋਂ ਵੱਧਦਾ ਹੈ, ਤਾਂ ਇਹੀ ਉਹਦਾ ਇੱਕ ਟਰਨਿੰਗ ਪੁਆਇੰਟ ਹੈ ਜੱਸਾ ਪੱਟੀ ਦਾ, ਉਦੋਂ ਉਹ ਹਮਲਾਵਰ ਹੋ ਜਾਂਦਾ ਹੈ। ਸੋ ਉਸ ਤੋਂ ਬਾਅਦ ਫਿਰ ਉਹ ਪਹਿਲਵਾਨ ਦੇ ਜਦੋਂ ਉੱਪਰ ਆ ਜਾਂਦਾ ਹੈ, ਔਰ ਰੱਬ ਨਾ ਕਰੇ ਕਿ ਜੱਸੇ ਦਾ ਗੋਡਾ ਕਿਸੇ ਦੀ ਧੌਣ 'ਤੇ ਰੱਖਿਆ ਜਾਏ, ਕਿਉਂਕਿ ਇਹ ਫੇਮਸ ਹੋ ਚੁੱਕਾ ਹੈ। ਜਦੋਂ 1.5 ਕੁਆਂਟਲ ਦਾ ਇੱਕ ਕੁਆਂਟਲ 60 ਕਿਲੋ ਦੇ ਆਸ-ਪਾਸ ਵਜਨ ਜਦੋਂ ਧੌਣ ਦੇ ਉੱਤੇ ਆਉਂਦਾ, ਤਾਂ ਧੌਣ ਜਾਣਦੀ ਹੈ, ਧੌਣ ਦੇ ਮਣਕੇ ਜਾਣਦੇ ਨੇ, ਧੌਣ ਦੀਆਂ ਨਸਾਂ ਜਾਣਦੀਆਂ ਨੇ ਕਿਵੇਂ ਕੜਾਕੇ ਬੋਲਦੇ ਨੇ। ਸਰਵਾਈਕਲ ਵਗੈਰਾ ਤਾਂ ਜਾਂ ਉੱਡ ਜਾਂਦਾ ਅਤੇ ਜਾਂ ਜ਼ਿੰਦਗੀ ਭਰ ਜਾਂਦਾ ਹੀ ਨਹੀਂ ਹੈਗਾ, ਸਰੀਰ 'ਚ ਹੀ ਵੱਸ ਜਾਂਦਾ ਸਰਵਾਈਕਲ, ਨਸਾਂ ਇੰਨੀਆਂ ਮਸਲ ਲੈਂਦਾ ਉਹ। ਸੋ ਦੋਸਤੋ, ਉਹਨੇ ਵਿਕਰਾਂਤ ਦੇ ਜਦੋਂ ਧੌਣ 'ਤੇ ਗੋਡਾ ਰੱਖ ਲਿਆ ਤਾਂ ਸਮਝ ਲਓ ਫਿਰ ਵਿਕਰਾਂਤ ਤਾਂ ਕੀ, ਚੰਗਿਆਂ ਚੰਗਿਆਂ ਦੀਆਂ ਚੀਕਾਂ ਪੈਂਦੀਆਂ ਨੇ। ਔਰ ਉਹਨੇ ਬਚਣ ਦੀ ਬਹੁਤ ਕੋਸ਼ਿਸ਼ ਕਰੀ। ਇਸ ਗੋਡੇ ਤੋਂ ਭਾਈ 2.5-2.5 ਕੁਆਂਟਲ ਵਾਲੇ ਮੱਲ ਵੀ ਨਹੀਂ ਬਚੇ ਹੈਗੇ। ਜੱਸੇ ਦੇ ਗੋਡਾ ਜਿਹੜਾ ਬੜਾ ਫੇਮਸ ਹੈ, ਜਦੋਂ ਧੌਣ 'ਤੇ ਰੱਖਦਾ। ਸੋ ਉਹਨੇ ਫਿਰ ਐਂਡ ਇਹੀ ਹੋਇਆ ਕਿ ਉਹਨੂੰ ਚਿੱਤ ਕਰਤਾ ਵਿਕਰਾਂਤ ਨੂੰ। ਪਰ ਕੁਸ਼ਤੀ ਵਧੀਆ ਹੋਈ, ਲਾਜਵਾਬ ਹੋਈ, ਟੱਕਰ ਵਾਲੀ ਹੋਈ। ਇਹ ਇੱਕ ਐਦਾਂ ਦੀ ਕੁਸ਼ਤੀ ਨਹੀਂ ਹੋਈ ਬੇਮਜ਼ਾ ਕੁਸ਼ਤੀ, ਜਿਵੇਂ ਮੱਲ ਆਏ ਅਖਾੜੇ ਦੇ ਵਿੱਚ ਲੜਾਈ ਝਗੜਾ ਹੋ ਗਿਆ ਜਾਂ ਤੂੰ ਤੂੰ ਮੈਂ ਮੈਂ ਹੋ ਗਈ ਜਾਂ ਇੱਕ ਦੂਜੇ ਨੂੰ ਮਾੜਾ ਬੋਲਿਆ ਜਾਂ ਆਉਣ ਸਾਰ ਹੀ ਦੂਜਾ ਵਿਰੋਧੀ ਪਹਿਲਵਾਨ ਚਿੱਤ ਹੋ ਗਿਆ। ਸੋ ਜਦੋਂ ਕੁਸ਼ਤੀ ਲੜ ਕੇ ਔਰ ਟੱਕਰ ਨਾਲ ਹਾਂ, ਕੋਈ ਪਹਿਲਵਾਨ ਹਾਰਦਾ ਤਾਂ ਉਹਨੂੰ ਵੀ ਹਾਰਿਆ ਨਹੀਂ ਗਿਣਦੇ, ਉਹ ਵੀ ਵਧੀਆ ਪਹਿਲਵਾਨ ਹੈ। ਸੋ ਜੱਸੇ ਪੱਟੀ ਦੀ ਕੋਈ ਰੀਸ ਨਹੀਂ। ਜੱਸੇ ਪੱਟੀ ਵਰਗਾ ਆਪਣੇ ਹਿੰਦੁਸਤਾਨ ਦੇ ਵਿੱਚ ਸ਼ਾਇਦ ਹੀ ਕੋਈ ਇਹੋ ਜਿਹਾ ਕਲਾਸੀਕਲ ਪਲੇਅਰ ਹੋਊਗਾ। ਬਾਕੀ ਸਾਰੇ ਆਪਾਂ ਦੇਖਦੇ ਹਾਂ ਐਗਰੈਸਿਵ ਹੋ ਜਾਂਦੇ ਨੇ, ਗੁੱਸੇ 'ਚ ਆ ਜਾਂਦੇ ਨੇ ਜਾਂ ਕਿਤੇ ਨਾ ਕਿਤੇ ਫੋਲ ਕਰ ਜਾਂਦੇ ਨੇ। ਕਿਤੇ ਪਹਿਲਾਂ ਜੱਸੇ ਨੂੰ ਵੀ ਆਉਂਦਾ ਸੀ, ਪਰ ਹੁਣ ਅੱਜ ਦੀ ਡੇਟ ਦੇ ਵਿੱਚ ਜੱਸਾ ਬਹੁਤ ਸੈਂਸਟਿਵ ਹੋ ਚੁੱਕਾ, ਬਹੁਤ ਵਧੀਆ ਖੇਡਦਾ ਔਰ ਦਿਮਾਗ ਨੂੰ, ਆਪਣੇ ਤਨ ਮਨ ਨੂੰ ਬਹੁਤ ਕਾਬੂ ਵਿੱਚ ਰੱਖਦਾ, ਗੁੱਸੇ ਨੂੰ ਵੀ। ਸੋ ਬਹੁਤ ਵਧੀਆ ਖੇਡਿਆ ਜੱਸਾ ਪੱਟੀ। ਜੱਸੇ ਪੱਟੀ ਨੇ ਇਹ 1,41,000 ਦੀ ਕੁਸ਼ਤੀ ਜਿੱਤੀ। ਸੋ ਦੋਸਤੋ, ਆਪਾਂ ਜੱਸੇ ਵੀਰ ਨੂੰ ਵਧਾਈਆਂ ਜ਼ਰੂਰ ਦਈਏ। ਕਮੈਂਟ ਬਾਕਸ ਵਿੱਚ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡਿਓ ਔਰ ਇਸ ਰਿਐਕਸ਼ਨ ਵੀਡੀਓ ਬਾਰੇ ਤੁਹਾਡੀ ਕੀ ਰਾਏ ਹੈ ਇਹ ਜ਼ਰੂਰ ਦੱਸਿਓ, ਸੁਝਾਅ ਜ਼ਰੂਰ ਦਿਓ। ਔਰ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।